ਈਦਾਂ ਹੀ ਉਹ ਡਾਕਟਰ ਆ ਤੁੰਬੜੇ ਦੇ ਵਿੱਚ ਹੁੰਦੇ ਆ ਤੇ ਇਹਦੇ ਵਿੱਚ ਪਤਾ ਲੱਗਿਆ ਕਿ ਗ੍ਰੀਪਰੀ ਦੀ ਵੀ ਜਿਹਾ ਪੋਜ਼ਿਟਿਵ ਨੈਗਟਿਵ ਸਾਨੂੰ ਪਤਾ ਲੱਗਿਆ ਜੀ ਪਰ ਫਿਰ ਵੀ ਆਪਾਂ ਜਿਹੜਾ ਹੈਗਾ ਆਪਣੇ ਵੱਲੋਂ ਪਰਿਵਾਰ ਦੇ ਨਾਲ ਸਾਡੀ ਸਾਰੀ ਟੀਮ ਨਾਲ ਹੀ ਹੈ ਪਰਿਵਾਰਾਂ ਲਈ ਕਰਤਨੀ ਉਹ ਆਪ ਵੀ ਕੁਝ ਟੀਕਾ ਤਰ੍ਹਾਂ ਦੀ ਜੀ ਰੱਖੀ ਸੀ ਨਾ ਪਰ ਵੀ ਜਿਹੜਾ ਆਪਾਂ ਡੇਲੀ ਰੁਟੀਨ ਤੇ ਜਿਵੇਂ ਪਿੱਛੇ ਜੋ ਬਹਾਸਾ ਹੋਇਆ ਸੀ ਉਹਨੂੰ ਮਤੇ ਨਜ਼ਰ ਲਾਅ ਐਂਡ ਆਰਡਰ ਨੂੰ ਬ੍ਰੀਫ ਕਰਦੇ ਸਾਡੀ ਟੀਮ ਇੱਥੇ ਗਾਇਸਤ ਲੱਗਦੀ ਹੈ ਜਿਹੜੇ ਹੋਰ ਗੈਸਟ ਅਫਸਰ ਤੇ ਸੱਚ ਉੱਪਰ ਦੀ ਪਾਰਟੀਆਂ ਸਪੋਰਟੀ ਪਾਰਟੀਆਂ ਲੱਗੀਆਂ ਹੋਈਆਂ ਨੇ ਤੇ ਜਿਹੜੀ ਇਹ ਸਿਚੁਏਸ਼ਨ ਬਿਲਕੁਲ ਅੰਡਰ ਕੰਟਰੋਲ ਹੈ ਜਿਦਾ ਕਿ ਤੁਹਾਨੂੰ ਪਹਿਲਾਂ ਹੀ ਪਤਾ ਹੈ ਕਿ ਜਿਹੜੇ ਦੋਸ਼ੀ ਐ ਇਸ ਪੱਤੇ ਤੇ ਆਲਰੇਡੀ ਸਾਰੇ ਦੇ ਸਾਰੇ ਫੜੇ ਜਾ ਚੁੱਕੇ ਆ ਤੇ ਜੋ ਕਾਨੂੰਨੀ ਕਾਰਵਾਈ ਆ ਉਹ ਚੁੱਕੀ ਆ ਅ ਉਸ ਤੋਂ ਇਲਾਵਾ ਜਿਹੜਾ ਆਪਤੀ ਤੌਰ ਤੇ ਵੀ ਜਿਹੜਾ ਹੈਗਾ ਪ੍ਰਸ਼ਾਸਨ ਵੱਲੋਂ ਜਾਂ ਆਪਣੇ ਲੋਕਲ ਐਡਮਿਨਿਸਟ੍ਰੇਸ਼ਨ ਵੱਲੋਂ ਜੋ ਮਦਦ ਆ ਦੋਨੋਂ ਪਰਿਵਾਰਾਂ ਦੀ ਆ ਉਹ ਵੀ ਕੁਝ ਪੂਰੇ ਤੌਰ ਤੇ ਕੀਤੀ ਜਾ ਰਹੀ ਹੈ ਫਿਰ ਵੀ ਜਿਹੜੀ ਸਾਡੀਆਂ ਸਾਰੇ ਲੋਕਾਂ ਦੀਆਂ ਇਹ ਫੀਲ ਹੈ ਜੀ ਜਿਹੜਾ ਪੁਲਿਸ ਵੱਲੋਂ ਜੋ ਕਾਰਵਿਕ ਕਾਦੀ ਮਾਤੀ ਜੀ ਨੂੰ ਬਿਲਕੁਲੀ ਲੀਵਰੇਜ ਲਾਇਆ ਗਿਆ ਤੇ ਅੱਗੇ ਵਾਸਤੇ ਵੀ ਜਿਹੜਾ ਆਪਾਂ ਪਰਵਾਦੇ ਨਾਲ ਖੜੇ ਹਾਂ ਤੇ ਜਿਹੜਾ ਹੈ ਕਿ ਅਮਨ ਕਾਨੂੰਨ ਦੀ ਸਥਿਤੀ ਨੂੰ ਇੱਥੇ ਹੀ ਬਰਕਰਾਰ ਰੱਖਣ ਤੇ ਅੱਗੇ ਜਿਹੜਾ ਅਸੀਂ ਸਾਰਾ ਸੈਸ਼ਨ ਸਚਾਵ ਕਰਨਾ ਚਾਹੁੰਦੇ ਹਾਂ ਤੁਹਾਨੂੰ ਪਤਾ ਲੱਗਿਆ ਵੀ ਇਹ ਇਹ ਦਾ ਕੋਈ ਨਾ ਅਲੇ ਸਾਨੂੰ ਤੇ ਜੀ ਆਫੀਸ਼ੀਅਲੀ ਆਪਣਾ ਐਸੇ ਦੇਖੋ ਡਿਊਟੀ ਦੇ ਹੈ ਕਿ ਪਾਉਂਦੀ ਜਿਹੜੇ ਲੋਕਲ ਆਫੀਸਰਸ ਐ ਸਬ ਰੀਜਨਲ ਐ ਉਹਦੇ ਪੀਜੀਏ ਹਨ ਉਹ ਸਾਰੇ ਇਸ ਭਾਵਨੇ ਨੂੰ ਦੇਖੋ ਮਾਹੌਲ ਕਿਹੋ ਜਿਹਾ ਹੈ ਬਿਲਕੁਲ ਠੀਕ ਹੈ ਜੀ ਪੀਸਫੁਲ ਹੈ ਕੋਈ ਐਸੀ ਗੱਲ ਨਹੀਂ ਆ ਜਿਹੜੇ ਲੋਕਲ ਜਿਹੜੇ ਹੈਗੇ ਆਪਣੇ ਕੌਂਸਲਰ ਵੀ ਆਪੋਰ ਜਿਹੜੇ ਨਾਗਰਿਕ ਨਾਲ ਸਾਡੇ ਨਾਲ ਇਹ ਨੂੰ ਇੱਥੇ ਜਿਹੜੀ ਸਰਵ ਕਮਿਊਨਿਟੀ ਸਟ੍ਰਕਚਰ ਨਾਲ ਹੈ ਕਰਦਾ ਹੈ ਅੱਜ ਜਿਹੜੀ ਬਹੁਤ ਹੀ ਹਿੰਮਤ ਭਾਗੀ ਘਟਨਾ ਜਿਹੜੀ ਵਾਪਰੀ ਵੀ ਹੈ 13 ਤਰੀਕ ਦੇ ਜਿਹੜੇ ਮਰਡਰ ਹੋਏ ਐ ਪ੍ਰਵਾਸੀ ਮਜ਼ਦੂਰ ਪ੍ਰਵਾਸੀ ਭਈਆਂ ਨੇ ਪ੍ਰਵਾਸੀ ਮਜ਼ਦੂਰਾ ਨਕਰੇ ਪੰਜਾਬੀ ਮੁੰਡਿਆਂ ਦੇ ਕਤਲ ਕਰੇ ਇਹਦੇ ਚ ਦੋ ਰਹਿਮਾਨੀ ਹੈ ਅੱਜ ਜਿਹੜਾ ਇੱਕ ਪਹਿਲਾਂ ਤੋਂ ਮੁੰਡਾ ਮਰ ਗਿਆ ਸੀ ਉਹਦਾ ਅਸੀਂ ਜਿਹੜਾ ਤਿੰਨ ਦਿਨ ਧਰਨਾ ਲਾਉਣਾ ਪਿਆ ਸੜਕ ਜਾਮ ਕਰਨੀ ਪਈ ਤਾਂ ਉਹ ਪੰਜ ਜਿਹੜੇ ਬੰਦੇ ਜਿਹੜੇ ਵਿਅਕਤੀਆਂ ਜਿਹੜੇ ਕ੍ਰਾਈਮ ਕਰਨ ਵਾਲੇ ਆ ਕਤਲ ਕਰਨ ਵਾਲੇ ਫੜੇ ਗਏ ਤੇ ਦੋ ਹਲੇ ਜਿਹੜੇ ਅਨਟ੍ਰੇਸ ਸੀ ਜਿਹੜੇ ਪੁਲਿਸ ਪ੍ਰਸ਼ਾਸਨ ਨੇ ਹੁਣ ਵੀ ਦਿਖਾਈ ਕਿ ਦੋ ਦੀ ਫੋਟੋ ਕਹਿੰਦੇ ਫੜ ਲਏ ਪਰ ਅਸੀਂ ਜਿਹੜਾ ਪਹਿਲਾਂ ਤੇ ਦੋ ਮੁੰਡੇ ਕਤਲ ਕਰੇਗੇ ਥੋੜੀ ਉਮਰ ਦੇ ਜਿਹੜੇ ਸਾਰਾ 17.5 ਸਾਲ ਦੇ ਬਹੁਤੀ ਕੋਈ ਬੜੀ ਉਮਰ ਨਹੀਂ ਕੋਈ ਰੰਜਸ ਨਹੀਂ ਹੈ ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਤਿੰਨ ਦਿਨ ਜਾਮ ਲਾ ਕੇ ਉੱਥੇ ਡੀਸੀ ਰਾਹੀਂ ਕ ਮੰਗ ਪੱਤਰ ਮੁੱਖ ਮੰਤਰੀ ਨੂੰ ਭੇਜਿਆ ਸੀ ਵੀ ਜਿਹੜੇ ਪ੍ਰਵਾਸੀ ਭਈਏ ਨੇ ਇੱਥੇ ਉਹਨਾਂ ਦੀਆਂ ਬੋਟਾਂ ਕੱਟੀਆਂ ਜਾਣ ਉਹਨਾਂ ਦੇ ਜਿਹੜੇ ਨੀਲੇ ਕਾਰਡ ਕੱਟੇ ਜਾਣ ਜਿਹੜੇ ਹੋਰ ਵੀ ਉਹਨਾਂ ਨੂੰ ਬੈਨੀਫਿਟ ਸਰਕਾਰੀ ਸੁਖ-ਸੋਲਤਾਂ ਮਿਲਦੀਆਂ ਉਹ ਕੱਟੀਆਂ ਜਾਣ ਤਾਂ ਕਿ ਜਿਵੇਂ ਅੱਜ ਸਾਨੂੰ ਹਰਿਆਣੇ 'ਚ ਜਾ ਕੇ ਨੌਕਰੀ ਨਹੀਂ ਪੰਜਾਬ ਦੇ ਬੰਦਿਆਂ ਨੂੰ ਮਿਲਦੀ ਹਮਾਚਲ 'ਚ ਅਸੀਂ ਜ਼ਮੀਨ ਨਹੀਂ ਖਰੀਦ ਸਕਦੇ ਹੋਰ ਵੀ ਸਟੇਟਾਂ 'ਚ ਅਸੀਂ ਜਾ ਕੇ ਕੋਈ ਕਾਰਵਾਈ ਨਹੀਂ ਕਰ ਸਕਦੇ ਇੱਥੇ ਪੰਜਾਬ ਇੱਕ ਇਕੱਲੀ ਸਟੇਟ ਹੈ ਜਿਹੜਾ ਮਰਜ਼ੀ ਬੰਦਾ ਆ ਜੇ ਇੱਥੇ ਪ੍ਰਾਪਰਟੀ ਖਰੀਦੇ ਜਾਇਦਾਦ ਖਰੀਦੇ ਕ੍ਰਾਈਮ ਕਰਦੇ ਤਾਂ ਲੋਕ ਜਿਹੜੇ ਪ੍ਰਸ਼ਾਸਨ ਕੋਈ ਸਾਥ ਨਹੀਂ ਦਿੰਦੀ ਬਹੁਤ ਔਖੇ ਜੇ ਐਡਾ ਤਰਨਾ ਨਾ ਲਾਂਦੇ ਧਾਰਮਿਕ ਤੇ ਸਮਾਜਿਕ ਜਥੇਬੰਦੀ ਜਿਹੜੇ ਕ੍ਰਾਇਮ ਕਤਲ ਕਰਨ ਵਾਲੇ ਨਾ ਫੜੇ ਜਾਂਦੇ ਤਾਂ ਉਹ ਫੜੇਗੇ ਐਫ ਆਈ ਆਰ ਨੰਬਰ ਇੱਕ ਹੈਗੀ ਤੇ ਦੋਸ਼ੀ ਵੀ ਹੋਏਗੇ ਅਸੀਂ ਕਹਿੰਦੇ ਸਾਰੇ ਬੰਦਿਆਂ ਨੂੰ ਜਿਹੜਾ ਸ਼ਾਂਤਮਈ ਮਾਹੌਲ ਬਣਾ ਰੱਖਣ ਸ਼ਾਂਤਮਈ ਮਾਹੌਲ ਬਣਿਆ ਵਾ ਪਰ ਜਿਹੜੇ ਲੋਕ ਐਮ ਸੀ ਲਾਲੋ ਕੋਈ ਵੀ ਲਾਲੋ ਜੇ ਬਈਏ ਦੀ ਕੋਈ ਹੈਲਪ ਕਰਦਾ ਪੰਜਾਬੀ ਦੇ ਖਿਲਾਫ ਬੋਲਦਾ ਤਾਂ ਅੱਜ ਉਹ ਨਮਕ ਛੇੜ ਕਰਨ ਦਾ ਕੰਮ ਕਰਦਾ ਪੰਜਾਬੀ ਇਹਨਾਂ ਦੇ ਬੰਦਿਆਂ ਦੇ ਮੋਹਾਂ ਤੇ ਤੇ ਅੱਜ ਜਿਹੜੀ ਐਸਡੀਐਮ ਆ ਕੇ ਹੁਣੇ ਹੁਣ ਕਹਿ ਕੇ ਗਈ ਹੈ ਤੇ ਦੂਜੇ ਪਰਿਵਾਰ ਨੂੰ ਵੀ ਕੱਲ 2 ਲੱਖ ਰੁਪਏ ਦਾ ਚੈੱਕ ਐਮਐਲਏ ਦੇ ਗਿਆ ਅਸੀਂ ਸ਼ਾਇਦ ਹੁਣ ਐਸਡੀਐਮ ਇੱਕ ਰੈਡ ਕਰਾਸ 'ਚ 2 ਲੱਖ ਦਾ ਚੈੱਕ ਦੇ ਗਿਆ ਅਸੀਂ ਹੁਣ ਉਹ ਬੱਚੇ ਦਾ ਵਾਪਸ ਨਹੀਂ ਕਰਾ ਸਕਦੇ ਤਾਂ ਪ੍ਰਮਾਤਮਾ ਦਾ ਬਾਣਾ ਜੋ ਵਰਤਣਾ ਸੀ ਵਰਤ ਗਿਆ ਅਸੀਂ ਹੁਣ ਜਿਹੜੇ ਐ ਐਸਸੀ ਅਨੁਸੂਚਿਤ ਜਾਤੀ ਨਾਲ ਸਬੰਧਤ ਹੈ ਪਰਿਵਾਰੀ ਪਾਲਵਿਕ ਬਰਾਦਰੀ ਨਾਲ ਜਿਹੜਾ ਮੁੰਡਾ ਅੱਜ ਦਿਲਪ੍ਰੀਤ ਦੀ ਇਥੇ ਹੋਈ ਹੈ ਪਹਿਲਾਂ ਬੀਸੀਆਂ ਚੋਂ ਹੈ ਮੁੰਡਾ ਜਿਹੜਾ ਦੀ ਪਹਿਲਾਂ ਦਮਨਪ੍ਰੀਤ ਦੀ ਡੈਥ ਹੋਈ ਹੈ ਅਸੀਂ ਸਾਰੀ ਸਰਕਾਰ ਤੋਂ ਹੀ ਬੇਨਤੀ ਕਰਦੇ ਹਾਂ ਜਦੋਂ ਮਜ਼ਦੂਰ ਕਿਸਾਨ ਏਕਤਾ ਦਾ ਅਸੀਂ ਜੰਦਾਬਾਦ ਦੇ ਨਾਰੇ ਲਾਉਂਦੇ ਹਾਂ ਇਕੱਠੇ ਹੁੰਦੇ ਨੇ ਜਦੋਂ ਇੱਕ ਕਿਸਾਨ ਨੂੰ 1 ਕਰੋੜ ਰੁਪਇਆ ਦੇ ਜਾਂਦਾ ਤਾਂ ਮਜ਼ਦੂਰ ਨੂੰ 1 ਕਰੋੜ ਰੁਪਇਆ ਕਿਉਂ ਨਹੀਂ ਮਿਲਦਾ ਤਾਂ ਅਸੀਂ ਕਰੋੜ ਕਰੋੜ ਰੁਪਏ ਦੀ ਮੰਗ ਵੀ ਰੱਖਦੇ ਹਾਂ ਤੇ ਦੂਜੇ ਪਾਸੇ ਸਰਕਾਰ ਨੂੰ ਕਹਿੰਦੇ ਆ ਵੀ ਜੋ ਇਹਨਾਂ ਨੂੰ ਇੱਕ ਪਰਿਵਾਰ ਨਹੀਂ ਇੱਕ ਪਰਿਵਾਰ ਦੇ ਬੰਦੇ ਨੂੰ ਨੌਕਰੀ ਮਿਲਣੀ ਚਾਹੀਦੀ ਸਰਕਾਰੀ ਤਾਂ ਕਿ ਜਿਹੜ ਜਿਹੜੇ ਸਹਾਰਾ ਬਣ ਕੇ ਇਮਾਮ ਆਬਾ ਦਾ ਜਿਹੜਾ ਹੈ ਦੇਖ ਰਾਕ ਰੇਖ ਕਰਨੀ ਤੇ ਉਹ ਸਾਰੀ ਟੁੱਟ ਗਈ ਤੇ ਨੌਜਵਾਨ ਬੱਚੇ ਮਰੇਆਂ ਜਸਾਹਰ ਦੇ ਜਿਹੜਾ ਹੈਗਾ ਪੂਰਾ ਜਿਹੜਾ ਦੁੱਖਾਂ ਦਾ ਪਹਾੜ ਟੁੱਟਿਆ ਪਿਆ ਤਾਂ ਕਿ ਅਸੀਂ ਸਾਰੇ ਲੋਕ ਸਾਬ ਤੁਹਾਡੇ ਰਾਹੀਂ ਬੇਨਤੀ ਅਪੀਲ ਕਰਨਾ ਚਾਹੁੰਦੇ ਆਂ ਪ੍ਰੈਸ ਰਾਹੀਂ ਮੀਡੀਆ ਰਾਹੀਂ ਤੇ ਸਰਕਾਰ ਇਹਨਾਂ ਨੂੰ ਵੱਧ ਤੋਂ ਵੱਧ ਕੰਪੰਸੇਸ਼ਨ ਦੇਵੇ ਸਹਿਤਾ ਕਰੇ ਤਾਂ ਕਿ ਇਹ ਪਰਿਵਾਰਾਂ ਦਾ ਜਿਹੜਾ ਹੈ ਪਾਲਣ ਪੋਸ਼ਣ ਸਹੀ ਤਰੀਕੇ ਨਾਲ ਹੋਵੇ ਤੇ ਦਮਨਪ੍ਰੀਤ ਦਾ ਸੀ ਜਿਹੜਾ ਹੈ ਭੋਗ ਸੀ ਉਹ ਐਤਵਾਰ ਦਾ ਰੱਖਿਆ ਹੋਇਆ ਹੈ 24 ਤਰੀਕਾ ਐਤਵਾਰ ਨੂੰ ਸਾਰੇ ਪ੍ਰਸ਼ਾਸਨ ਨੂੰ ਸਾਰੇ ਲੋਕਾਂ ਨੂੰ ਸਾਰੀ ਜੱਥੇਬੰਦੀਆਂ ਨੇ ਵੀ ਬੇਨਤੀ ਹੈ ਵੱਧ ਤੋਂ ਵੱਧ ਪਹੁੰਚੇ ਇਹ ਦੋਨਾਂ ਪਰਿਵਾਰਾਂ ਦੀ ਜਿਹੜੀ ਮਾਲੀ ਸਹਤਾ ਕੀਤੀ ਜਾਵੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਜੀ ਕਿ ਜੋ ਮੇਰੇ ਬੱਚੇ ਨਾਲ ਇੱਕ ਮੁਰਦਾ ਕੀਤਾਗਾ ਜੀ ਇਹ ਗਲਤ ਕੀਤਾ ਇਹ ਬੰਦਾਂ ਨੂੰ ਇੱਥੋਂ ਕੱਢਣਾ ਚਾਹੀਦਾ ਜੀ ਇਹਨਾਂ ਦੇ ਜੇ ਰਸਟ ਗਾਰਡ ਹੈ, ਪੋਰਟ ਗਾਰਡ ਹੈ, ਧਾਰ ਗਾਰਡ ਹੈ ਇਹ ਵੀ ਇੱਥੋਂ ਰੱਦ ਹੋਣੇ ਚਾਹੀਦੇ ਆ ਜੀ ਕਿਉਂਕਿ ਸਾਡੇ ਬੱਚੇ ਅੱਜ ਐਦਾਂ ਹੋਇਆ ਇਹ ਬੰਦੇ ਰਹਿਣਗੇ ਜੀ ਕੱਲ ਨੂੰ ਸਾਡੇ ਹੋਰ ਬੱਚੇ ਦੇ ਨੁਕਸਾਨ ਕਰਨਗੇ ਜੀ ਇਹਨਾਂ ਨੂੰ ਇੱਥੋਂ ਕੱਢਣਾ ਚਾਹੀਦਾ ਜੀ ਸਰਕਾਰ ਨੂੰ ਤਮੰਗੇ ਇਹੀ ਆ ਜੀ ਜੋ ਬੱਚੇ ਨੇ ਮੇਰੇ ਨਾਲ ਖਰਿਆ ਜੀ ਮੇਰੇ ਬੱਚਿਆਂ ਨਾਲ ਉਹਨਾਂ ਨੂੰ ਫਾਂਸਿਓ ਹੋਣੀ ਚਾਹੀਦੀ ਆ ਜੀ ਕਿਉਂਕਿ ਹੋਰ ਬੱਚੇ ਦੇ ਨਾਲ ਨਜਾਇਜ਼ ਹੋਵੇ ਜੀ ਬਹੁਤ ਹੀ ਗਰੀਬ ਪਰਿਵਾਰ ਆ ਮੈਂ ਸੁਵਿੰਦਰ ਸਿੰਘ ਲਖੋਆ ਮੈਂ ਪ੍ਰਧਾਨਾ ਹਿਊਮਨ ਵੈਲਫੇਅਰ ਸੋਸਾਇਟੀ ਦਾ ਸਾਡੀ ਪੂਰੀ ਉਹਨਾਂ ਨਾਲ ਦੱਬੀ ਆ ਪਰ ਸਰਕਾਰ ਨੇ ਵੀ ਆਪਣਾ ਫਰਜ਼ ਪੂਰਨਾ ਚਾਹੀਦਾ ਜਿਹੜੇ ਇੱਥੇ ਪ੍ਰਵਾਸੀ ਆਉਂਦੇ ਨੇ ਉਹਨਾਂ ਦਾ ਪਿੱਛੇ ਵੀ ਆਧਾਰ ਕਾਰਡ ਬਣਾਉਂਦੇ ਇੱਥੇ ਵੀ ਬਣਾਉਂਦੇ ਦੋ ਦੋ ਬੈਨੀਫਿਟ ਲੈਂਦੇ ਆ ਤੋ ਉਹਨਾਂ ਨੇ ਜਿਹੜੇ ਪੰਜਾਬ ਚੋਂ ਰਾਸ਼ਨ ਕਾਰਡ, ਵੋਟਰ ਕਾਰਡ ਸਾਰੇ ਕੱਟੇ ਜਾਣੇ ਚਾਹੀਦੇ ਆ। ਜਦੋਂ ਆਉਣ ਆਪਣਾ ਕੰਮ ਧੰਦਾ ਕਰਨ ਤੇ ਆਪਣੇ ਵਾਸ ਜਾਣ। ਇਸ ਕਰਕੇ ਸਾਡੀ ਪੁਰੀ ਮੰਗਾ ਇੱਕ ਸਰਕਾਰ ਦਾ ਹੋਰ ਪਾਲਸੀ ਆ ਵੀ ਇਹਨਾਂ ਨੂੰ ਬੈਨੀਫਿਟ ਦੇਣ ਵਾਸਤੇ ਵੱਡੇ ਵੱਡੇ ਖਵਾਰਾ ਇਸ ਇਤਿਹਾਰ ਲੱਗਿਆ ਹਿੰਦੀ ਚ ਪੋਸਟ ਛਾਵਾ ਕੇ ਤੇ ਇਹਨਾਂ ਨੂੰ ਕਹੇ ਵੀ ਤੁਸੀਂ ਦੇਵਰ ਵਿਭਾਗ ਕੋਲ ਜਾ ਕੇ ਆਪਣਾ ਨਾ ਰਜਿਸਟਰਡ ਕਰਾਓ ਤੇ ਜਿਹੜੇ ਬੈਨੀਫਿਟ ਆਏਦਾ ਉਹ ਹਿੰਦੀ ਚ ਪੰਜਾਬ ਸਰਕਾਰ ਦਾ ਭਾਸ਼ਾ ਸਰਕਾਰੀ ਭਾਸ਼ਾ ਪੰਜਾਬੀ ਆ ਵੀ ਇਹਨਾਂ ਦੀ ਸਹੂਲਤ ਵਾਸਤੇ ਹਿੰਦੀ ਦੇ ਵਿੱਚ ਛਾਵਾ ਕੇ ਲੇਬਰ ਚੌਂਕਾ ਵਿੱਚ ਕੈਂਪ ਲਾਇਆ ਜਾ ਰਿਹਾ ਵੀ ਵੱਧ ਤੋਂ ਵੱਧ ਤੁਸੀਂ ਇੱਥੇ ਆਓ ਪ੍ਰਵਾ ਆੜ ਕੇ ਬੈਨੀਫਿਟ ਲਓ ਤੁਹਾਡੀ ਪੈਨਸ਼ਨ ਵੀ ਲਵਾਂਗੇ ਤੁਹਾਡੇ ਰਜਾ ਆ ਕਾਗੇ ਪੰਜਾਬ ਸਰਕਾਰ ਦੇ ਮੈਂ ਆਪਣੇ ਕੋਲ ਵੀ ਲੈ ਕੇ ਆਇਆ ਸਰਕਾਰ ਦੇ ਇਸ਼ਤਿਹਾਰ ਨੇ ਚੌਂਕਾ ਚ ਇਹਨਾਂ ਦੀ ਰਜਿਸਟ੍ਰੇਸ਼ਨ ਆ ਜੇ ਰੋ ਨੀ ਰਜਿਸਟ੍ਰੇਸ਼ਨ ਸਭ ਕੁਝ ਹੋਏਗਾ ਉਹ ਅਸਮੀ ਆਉਣ ਇੱਥੇ ਆਪਣਾ ਕੰਮ ਤਾਂ ਨਾ ਕਰਨ ਤੇ ਆਪਣੇ ਸੂਬੇ ਨੂੰ ਚੱਲ ਜੇ ਜਿਤਨਾ ਲੋਕ ਆਉਂਦੇ ਨੇ ਉਥੋਂ 100 ਰੁਪਏ ਦੇ ਟਿਕਟ ਲੈਂਦੇ ਇੱਥੇ ਆ ਜਾਂਦੇ ਆ ਇੱਥੇ ਆ ਕੇ ਕ੍ਰਾਈਮ ਕਰਦੇ ਆ ਪਹਿਲਾਂ ਉਹਨਾਂ ਦਾ ਪਿਛੋਕੜ ਦੀ ਜਾਂਚ ਹੋਣੀ ਚਾਹੀਦੀ ਵੀ ਕਿਸ ਤਰ੍ਹਾਂ ਦੇ ਬੰਦੇ ਨੇ ਰੋਈ ਕੱਲ ਕੱਲ ਨੂੰ ਇੱਥੇ ਹੋਰ ਵੀ ਹੋਈਆਂ ਕਟਾਵਾਂ ਹੋ ਸਕਦੀਆਂ ਅਸੀਂ ਤੇ ਇਹੀ ਬੇਨਤੀ ਕਰਨਾ ਤੁਹਾਡਾ ਬਹੁਤ ਧੰਨਵਾਦ ਜਿਹੜਾ ਤੁਸੀਂ ਸਾਡੀ ਗੱਲ ਕੋ ਸਰਕਾਰੀ ਦੁਆਰੇ ਪਹੁੰਚੋਗੇ ਔਰ ਬਹੁਤ ਧੰਨਵਾਦ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਨਹੀਂ ਨਹੀਂ ਜੀ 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 ਜ ਆਪਕੋ ਕਰੀ ਬੀਕਦਾਂ ਪਾਸ ਸਾਈਡ ਜੰਦੇ ਨਾ ਦੂਜੇ ਮੁੰਡੇ ਦਾ ਹੋਗਾ ਦੋਨੇ ਪਰਿਵਾਰਾਂ ਦੇ ਜੋ ਬੈਨੀਫਿਟ ਬਣਦਾ ਹੈ ਨਾ ਚੈੱਕ ਇਹਨਾਂ ਦੋਨਾਂ ਕਰ ਦੋਨੇ ਪਰਿਵਾਰਾਂ ਨੂੰ ਖੜ ਕੇ ਪਬਲਿਕ ਦੇ ਸਾਹਮਣੇ ਨੰਤਰ ਇਸੇ ਸਮਾਂ ਅੱਜ ਤੱਕ ਮਿਲਣਗੇ ਆ ਜਾਣ ਤਾਂ ਮਾਤਾ ਜੀ ਨੂੰ ਹੈਲੋ ਹਾਂ ਜੀ ਆਹ ਦੇਖਿਓ ਜਰਾ ਛੱਡੇ ਹੋ ਰੱਖੋ ਉਹਨਾਂ ਦੇ ਖਾਦਰ ਹੈਗੇ ਉਹਨੂੰ ਪੜਾ ਜਾ ਰਾ ਉਹਨਾਂ ਨੂੰ ਹੋ ਜਾ ਬੜਾ ਉਹ ਚੰਨ ਹੋ ਜਾ ਬੜਾ ਜੀ ਪਰਿਵਾਰਾਂ ਨੂੰ ਬਰਕਤਾਂ ਮਿਲਦੀਆਂ ਆਉਂਦੀਆਂ ਆ ਆ ਰਿਹਾ ਆਇਆ ਗਿਆ ਗੱਲ ਨੂੰ ਲੱਗਣ ਨੂੰ ਕਰ ਲੋ ਕਰ ਦੋ ਵੀਰ ਜੱਟ ਆਸੀ ਇੱਕ ਐਕਟੀਵੇਟ ਆ ਉਹ ਸਕੀਮ ਬਣਾ ਹਾਂ ਉਹਨਾਂ ਦੇ ਬੱਚੇ ਹੋਣਗੇ ਤੇ ਮੇਰੀ ਆ ਬਸ ਸਿੱਧਾ ਪਾ ਲੂੰਗਾ ਨਾ ਚੱਤਰ ਹੋਈ ਜਾਣਾ ਸੜਕੋਂ ਤਾਂ ਜੀ ਰੁਕਿਆ ਰਿਹਾ ਤਾਂ ਕਹੇ ਗਿਆ ਜਣੀ ਆਪਾਂ ਹੋਣਾ ਤਾਂ ਕੁੱਟ ਕੇ ਆ It's been a while since